ਸਵਾਗਤ ਹੈ ਤੁਹਾਡਾ NamdhariMediaIndia ਤੇ। ਅੰਮ੍ਰਿਤਸਰ ਦੀ ਸਾਧ ਸੰਗਤ ਨੇ ਬਸੰਤ ਪੰਚਮੀ ਦਾ ਮੇਲਾ ਮਨਾਇਆ, ਜਿੱਥੇ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨੇ ਦਰਸ਼ਨ ਦਿੱਤੇ। ਮੇਲੇ ਦੇ ਵਿੱਚ Kuldeep Singh Dhaliwal, Minister of NRI Affairs of Punjab, ਇਹਨਾਂ ਨੇ ਵੀ ਆਪਣੇ ਇਤਿਹਾਸ ਤੇ ਰੋਸ਼ਨੀ ਪਾਈ। ਆਈਏ ਜੀ ਸਰਵਣ ਕਰੀਏ।
ਅੱਜ ਦੇ ਇਸ ਸਮਾਗਮ ਦੇ ਵਿੱਚ ਇਲਾਕਾ ਨਿਵਾਸੀ ਸਾਧ ਸੰਗਤ ਦੇ ਦਰਮਿਆਨ ਔਰ ਅੱਜ ਦੇ ਇਸ ਸਮਾਗਮ ਦੇ ਵਿੱਚ punjab ਸਰਕਾਰ ਦੀ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸ਼ਖਸੀਅਤ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਕੈਬਨਿਟ ਮੰਤਰੀ punjab, ਉਹ ਬਿਰਾਜਮਾਨ ਹਨ ਇਸ ਸਮਾਗਮ ਦੇ ਅੰਦਰ। ਮੈਂ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਮੰਚ ਤੇ ਆਉਣ, ਆਪਣੇ ਵੱਲੋਂ ਕੁਝ ਸ਼ਬਦ ਵੀ ਤੁਹਾਡੇ ਨਾਲ ਸਾਂਝੇ ਕਰਨਗੇ। ਸੰਗਤ ਦੇ ਰੂਬਰੂ ਬੈਠੇ ਨੇ ਸਾਹਮਣੇ। ਮੈਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਮੰਚ ਤੇ ਤਸ਼ਰੀਫ ਲੈ ਆਓ। ਅੱਜ ਦੇ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ, ਕਿਉਂਕਿ ਧਾਲੀਵਾਲ ਸਾਹਿਬ ਤੁਹਾਡੀ ਸਰਕਾਰ ਜਿਸ ਮਕਸਦ ਨੂੰ ਲੈ ਕੇ punjab ਵਿੱਚ ਹੋਂਦ ਵਿੱਚ ਆਈ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਅਪਣਾ ਕੇ punjab ਵਿੱਚ ਤੁਹਾਡੀ ਸਰਕਾਰ ਆਈ, ਤੁਸੀਂ ਉਸ ਸਰਕਾਰ ਦੇ ਨੁਮਾਇੰਦੇ ਹੋ। ਅੱਜ ਯੁੱਗ ਪਲਟਾਊ ਰਹਿਬਰ ਸਤਿਗੁਰੂ ਰਾਮ ਸਿੰਘ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਤੁਸੀਂ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਉਹਨਾਂ ਦਾ ਪ੍ਰਕਾਸ਼ ਪੁਰਬ ਦਾ ਇਹ ਦਿਨ ਮਨਾਇਆ ਜਾ ਰਿਹਾ ਹੈ। ਤੁਹਾਡਾ ਹਾਰਦਿਕ ਸਵਾਗਤ ਹੈ ਇਸ ਮੰਚ ਵੱਲੋਂ ਔਰ ਬੇਨਤੀ ਕਰਾਂਗਾ ਕਿ ਆਪਣੇ ਵੱਲੋਂ ਕੁਝ ਸ਼ਬਦ ਤੁਸੀਂ ਸੰਗਤ ਨਾਲ ਸਾਂਝੇ ਕਰੋ। ਸਰਦਾਰ ਕੁਲਦੀਪ ਸਿੰਘ ਜੀ।
ਅੱਜ ਦੇ ਇਸ ਬਹੁਤ ਹੀ ਕੀਮਤੀ ਸਮਾਗਮ ਦੇ ਵਿੱਚ ਪਹੁੰਚੇ ਸਾਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੈਠਾ ਸੁਣ ਰਿਹਾ ਸੀਗਾ, ਸੁਣ ਵੀ ਰਿਹਾ ਸੀਗਾ ਤੇ ਸੋਚ ਵੀ ਰਿਹਾ ਸੀਗਾ ਕਿ ਅੱਜ ਜਿਸ ਵੀ ਹਾਲਤ ਦੇ ਵਿੱਚ ਆਪਾਂ ਬੈਠੇ ਹਾਂ, ਇਹ ਜਿਹੜੀ ਆਜ਼ਾਦੀ ਦਾ ਨਿੱਘ ਜਿਹੜਾ ਆਪਾਂ ਮਾਣ ਰਹੇ ਹਾਂ, ਜੇ ਸਰ ਕੂਕਾ ਲਹਿਰ, ਜੇ ਸਤਿਗੁਰੂ ਰਾਮ ਸਿੰਘ ਜੀ ਉਸ ਸਮੇਂ ਇਸ ਜੰਗੇ ਆਜ਼ਾਦੀ ਲਹਿਰ ਦੀ ਅਗਵਾਈ ਨਾ ਕਰਦੇ, ਇਸ ਦੇਸ਼ ਨੂੰ ਆਜ਼ਾਦ ਕਰਾਉਣਾ ਬਹੁਤ ਮੁਮਕਿਨ ਸੀ। ਗੱਲ ਇਹ ਹੈ ਕਿ ਇਹ ਸਾਡਾ ਹੈਰੀਟੇਜ ਹੈ, ਇਹ ਸਾਡਾ ਸਰਮਾਇਆ ਹੈ, ਪਰ ਕਿੱਥੇ ਕੁੰਡੀ ਅੜ ਗਈ। ਭਾਈ ਨਿਸ਼ਾਨ ਸਿੰਘ ਹੋਣੀ ਜਿੰਨੇ ਵਿਸਤਾਰ ਦੇ ਨਾਲ ਸਤਿਗੁਰੂ ਰਾਮ ਸਿੰਘ ਜੀ ਦੇ ਬਾਰੇ ਚ ਦੱਸ ਰਹੇ ਸੀਗੇ, ਸਾਡਾ ਦੁਖਾਂਤ ਲਾ ਲਓ, ਦੁਖਾਂਤ ਹੀ ਲਾ ਲਓ ਕਿ ਜੇ ਅਸੀਂ ਆਪ ਨਹੀਂ ਪੜ੍ਹੇ, ਜੇ ਅਸੀਂ ਆਪ ਕੂਕਾ ਲਹਿਰ ਨਹੀਂ ਪੜ੍ਹੀ, ਜੇ ਅਸੀਂ ਆਪ ਗਦਰ ਮੂਵਮੈਂਟ ਨਹੀਂ ਪੜ੍ਹੀ, ਜੇ ਅਸੀਂ ਆਪ ਬੱਬਰ ਅਕਾਲੀ ਲਹਿਰ ਨਹੀਂ ਪੜ੍ਹੀ, ਜੇ ਸਰ ਆਪਾਂ ਆਪ ਫਰੀਡਮ ਫਾਈਟਰ ਮੂਵਮੈਂਟ ਬਾਰੇ ਨਹੀਂ ਪੜ੍ਹਿਆ, ਜੇ ਪੜ੍ਹਿਆ ਹੀ ਨਹੀਂ, ਆਪਾਂ ਇੰਨਾ ਹੀ ਜਾਣਦੇ ਹਾਂ ਕਿ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਰਾਭਾ, ਸਰਦਾਰ ਊਧਮ ਸਿੰਘ। ਸਰ ਆਪਾਂ ਆਪਣੇ ਵਿਰਸੇ ਦੇ ਨਾਲੋਂ ਅਸਲ ਵਿਰਸਾ ਇਹ ਹੈ, ਨੱਚਣਾ ਟੱਪਣਾ ਵੀ ਚਾਹੀਦਾ, ਮੇਲੇ ਵੀ ਲੱਗਣੇ ਚਾਹੀਦੇ ਆ, ਪਰ ਯਾਦ ਰੱਖੋ ਜੇ ਸਾਡੀਆਂ ਨਸਲਾਂ ਇਹ ਸਾਰਾ ਕੁਝ ਭੁੱਲ ਗਈਆਂ ਤੇ ਸਰ ਆਪਾਂ ਸਹਿਜ ਸਹਿਜ ਫਿਰ ਉਧਰ ਨੂੰ ਵਾਜਾਂਗੇ ਜਦੋਂ ਵਾਪਸ ਆਏ ਸੀਗੇ। ਕੌਮਾਂ ਉਹੀ ਜਿੰਦੀਆਂ ਰਹਿੰਦੀਆਂ ਜਿਹੜੀਆਂ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ। ਵਿਰਸਾ ਇਹੀ ਹੈ, ਸਭ ਤੋਂ ਵੱਡਾ ਵਿਰਸਾ ਇਹ ਹੈ ਕਿ ਦੇਸ਼ ਆਜ਼ਾਦ ਕਿੱਦਾਂ ਹੋਇਆ ਸੀਗਾ, ਆਜ਼ਾਦੀ ਦਾ ਮੁੱਢ ਕਿੰਨਾਂ ਨੇ ਬੰਨਿਆ ਸੀਗਾ, ਇਹ ਸਾਡੇ ਬੱਚਿਆਂ ਨੂੰ ਨਹੀਂ ਪਤਾ। ਔਰ ਜਿਸ ਲੈਵਲ ਤੇ ਸਾਡੇ ਸਕੂਲਾਂ, ਸਾਡੇ ਕਾਲਜਾਂ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਇਹ ਐਜੂਕੇਸ਼ਨ ਦੇਣੀ ਚਾਹੀਦੀ ਹੈ, ਉਹ ਐਜੂਕੇਸ਼ਨ ਤੋਂ ਅਜੇ ਆਪਾਂ ਬਹੁਤ ਦੂਰ ਹੈ। ਆਪਾਂ ਉਸ ਐਜੂਕੇਸ਼ਨ ਨੂੰ ਪੜ੍ਹਦੇ ਨਹੀਂ। ਔਰ ਜੇ ਸੱਚੀ ਗੱਲ ਜੇ ਕਿ ਜੇ ਤੁਸੀਂ ਨਹੀਂ ਯਾਦ ਰੱਖੋਗੇ, ਜੇ ਤੁਸੀਂ ਨਹੀਂ ਇਹਨਾਂ ਦੇ ਦਿਨ ਮਨਾਓਗੇ, ਆਪਾਂ ਜਿੰਨੇ ਬੈਠੇ ਆ ਦੇਖੋ, ਆਪਣੇ ਤੇ ਨੌਜਵਾਨ ਹੈ ਨਹੀਂ, ਘੱਟ ਨੇ, ਹੈ ਹੀ ਨਹੀਂ। ਐਕਚੁਅਲੀ ਇਹ ਜਿਹੜੇ ਫੰਕਸ਼ਨ ਹੈ, ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ, ਤੁਹਾਡੀ ਲਹਿਰ ਜਿਹੜੀ ਬਹੁਤ ਪਵਿੱਤਰ ਲਹਿਰ ਹੈ, ਪਰ ਇਹ ਲਹਿਰ ਦੇ ਨਾਲ ਸਰ ਨੌਜਵਾਨਾਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਹੜਾ ਸਾਡਾ ਸਟੂਡੈਂਟ ਹੈ, ਉਹਨੂੰ ਇਹਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਜੇ ਨਹੀਂ ਜੋੜਾਂਗੇ, ਉਹ ਕਿਤੇ ਹੋਰ ਨਾਲ ਲਹਿਰਾਂ ਨੂੰ ਆਪਣਾ ਮੰਨ ਲੈਣਗੇ ਕਿ ਸਾਡੀ ਆਹ ਵਿਰਾਸਤ ਸੀ, ਸਾਡੀ ਆਹ ਵਿਰਾਸਤ ਸੀਗੀ। ਸੋ ਬੇਨਤੀ ਕਰਾਂਗਾ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਪਰ ਇਹਦੇ ਤੇ ਵਿਸਤਾਰ ਚ ਕਿਤੇ ਜਾਣ ਦੀ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਰ, ਆਪਣੇ ਬੱਚਿਆਂ ਨੂੰ ਕਿੱਦਾਂ ਜੋੜ ਸਕਦੇ ਹਾਂ। ਜੇ ਸਰ ਆਪਣੇ ਬੱਚੇ ਨਾਲ ਜੁੜੇ, ਮੈਂ ਅੱਜ ਸਵੇਰੇ, ਮੇਰਾ 5 ਸਾਲ ਦਾ ਇੱਕ ਪੋਤਾ ਹੈ, ਉਹ ਪਾਠ ਸੁਣਦਾ, ਕੀਰਤਨ ਕਰਦਾ, ਹਾਰਮੋਨੀਅਮ ਰੱਖਿਆ ਉਹਨੇ। ਤੇ ਸਵੇਰੇ ਜਦੋਂ ਉਹਦੀ ਦਾਦੀ, ਮੇਰੀ ਵਾਈਫ, ਜਦੋਂ ਉਹਦਾ ਜੂੜਾ ਕਰਦੀ ਹੈ, ਜਿੰਨਾ ਟਾਈਮ ਉਹਦੇ ਜੂੜੇ ਤੇ ਲੱਗਦਾ, ਮੈਂ ਕੁਰਸੀ ਡਾਹ ਕੇ ਉਹਨੂੰ ਅੱਜ ਵਾਚ ਕੀਤਾ ਕਿ ਕੀ ਕਰ ਰਿਹਾ, ਤੇ ਮੈਂ ਉਹਨੂੰ ਓਨਾ ਟਾਈਮ ਉਹ ਬੰਦਾ ਬਹਾਦਰ ਨੂੰ ਲਾ ਕੇ ਦੇਖਦਾ, ਬਾਰ-ਬਾਰ ਦੇਖਦਾ, ਛੋਟੇ ਸਾਹਿਬਜ਼ਾਦਿਆਂ ਨੂੰ ਬਾਰ-ਬਾਰ ਦੇਖਦਾ। ਤੇ ਮੈਂ ਉਹਨੂੰ ਸਹਿਜੇ ਨਾਲ ਕਿਹਾ, ਮੈਂ ਕਿਹਾ ਵੀ ਸਕੂਲ ਦਾ ਟਾਈਮ ਹੋ ਗਿਆ, ਤੈਨੂੰ ਪਤਾ ਤੇਰਾ ਕੋਈ ਟੈਸਟ ਵੀ ਹੋਣਾ, ਤੇਰਾ ਟੈਸਟ ਵੀ ਹੋਣਾ ਸਕੂਲ ਦੇ ਵਿੱਚ, ਤੇ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਨਹੀਂ ਦੇਣ ਡਿਆ। ਤੇ ਉਹਨੇ ਮੈਨੂੰ ਸਹਿਜੇ ਨਾਲ ਆਪਣੇ ਮੂੰਹ ਚੋਂ ਕਿਹਾ, ਜਿਹੜਾ ਮੈਨੂੰ ਮਜ਼ਾ ਆ ਗਿਆ, ਕਹਿੰਦਾ ਦਾਦੂ ਮੇਰੇ ਗੁਰੂ ਨੇ ਵੀ ਕਿਤੇ ਟੈਸਟ ਲੈਣਾ ਮੇਰਾ, ਕਹਿੰਦਾ ਇਹ ਦੇਖਣਾ ਵੀ ਮੇਰੇ ਲਈ ਬਹੁਤ ਜ਼ਰੂਰੀ ਹੈ। ਤੇ ਮੈਂ ਥੋੜ੍ਹਾ ਜਿਹਾ ਸ਼ਰਮਿੰਦਾ ਵੀ ਹੋ ਗਿਆ ਕਿ ਮੇਰੇ ਨਾਲੋਂ ਤੇ ਮੇਰਾ ਪੋਤਾ ਚੰਗਾ, ਜਿਹੜਾ ਸਵੇਰੇ ਰੋਜ਼ ਹੀ ਲਾਉਂਦਾ, ਰੋਜ਼ ਉਹਦੀ ਰੂਟੀਨ ਹੈ, ਸ਼ਾਮ ਨੂੰ ਸੌਣ ਲੱਗਿਆ ਵੀ, ਸਵੇਰੇ ਉੱਠਣ ਲੱਗਿਆ ਵੀ, ਉਹਨੇ ਲਾਉਣਾ ਹੀ ਲਾਉਣਾ ਸਕੂਲ ਜਾਣ ਤੋਂ ਪਹਿਲਾਂ। ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਬੱਚਿਆਂ ਨੂੰ ਆਪਾਂ ਇੱਧਰ ਨਾ ਜੋੜਾਂਗੇ ਤੇ ਸਰ ਫੇਰ ਆਪਣਾ ਕੰਮ ਨਹੀਂ ਹੋਣਾ। ਆਪਾਂ ਨੂੰ ਬੱਚਿਆਂ ਨੂੰ ਜੋੜਨਾ ਪਊਗਾ। ਆਪਾਂ ਜਿਹੜੇ ਸੁਧਾਰ ਕਰਨੇ ਆ, ਸਭ ਤੋਂ ਜ਼ਿਆਦਾ ਸੁਧਾਰ ਅੱਜ ਜਿਹੜਾ ਐਜੂਕੇਸ਼ਨ ਦੇ ਵਿੱਚ ਜਿਹੜਾ ਇਹ ਮਨਫੀ ਕੀਤਾ ਗਿਆ, ਇਹਨੂੰ ਜਿਹੜਾ ਪੜ੍ਹਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਪਤਾ ਨਹੀਂ ਅੱਗੇ ਜਾ ਕੇ ਅਗਲੇ 100 ਸਾਲ ਬਾਅਦ, 200 ਸਾਲ ਬਾਅਦ ਇਹ ਵਰਲਡ ਦੀ ਕਿੱਦਾਂ ਦੀ ਸਥਿਤੀ ਹੋ ਜਾਏ, ਕਿੱਥੇ ਕਿਹਦੀ ਲੋੜ ਪੈ ਜੇ। ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਬਹੁਤ ਪਵਿੱਤਰ ਕੰਮ ਕਰ ਰਹੇ ਹੋ, ਬਹੁਤ ਹੀ ਲਹਿਰ ਹੀ ਬੜੀ ਪਵਿੱਤਰ ਹੈ। ਪਰ ਜਿਹਨੇ ਪੜ੍ਹਿਆ ਇਤਿਹਾਸ ਉਹਨੂੰ ਪਤਾ ਜਿਹਨੇ ਨਹੀਂ ਪੜ੍ਹਿਆ ਉਹਨੂੰ ਕੀ ਪਤਾ ਕਿ ਬਾਬਾ ਸੋਹਣ ਸਿੰਘ ਭਕਨੇ ਹੋਣੀ ਕਿੱਥੇ ਉੱਥੇ ਅਮਰੀਕਾ ਦੇ ਵਿੱਚ ਜਾ ਕੇ ਕਿੱਥੇ ਕਿਹੜੇ ਕਾਰਖਾਨਿਆਂ 'ਚ ਕੰਮ ਕਰਦੇ ਸੀ। ਜਿਹਨੇ ਨਹੀਂ ਪੜ੍ਹਿਆ ਉਹਨੂੰ ਇਹ ਵੀ ਨਹੀਂ ਪਤਾ ਕਿ ਕਰਤਾਰ ਸਿੰਘ ਸਰਾਭਾ ਸ਼ਹੀਦ ਤੇ ਹੈਗਾ, ਪਰ ਉਹਨੂੰ ਇਹ ਨਹੀਂ ਪਤਾ ਕਿ ਪਹਿਲਾ ਪੰਜਾਬੀ ਪੱਤਰਕਾਰ ਸੀਗਾ ਜਿਹਨੇ ਪਹਿਲੀ ਗਦਰ ਅਖਬਾਰ ਕੱਢੀ ਪੰਜਾਬੀ ਦੀ। ਕਿ ਪੁੱਛ ਲਓ ਕਿਸੇ ਨੂੰ, ਨਵੇਂ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ। ਕਿਸੇ ਨੂੰ ਪੁੱਛੋ ਕਿ ਦੁਨੀਆ ਦੇ ਅੰਦਰ ਪਹਿਲਾ ਪੰਜਾਬੀ ਪੱਤਰਕਾਰ ਕਿਹੜਾ ਸੀਗਾ, ਉਹ ਕਰਤਾਰ ਸਿੰਘ ਸਰਾਭਾ ਸੀਗਾ ਜਿਹਨੇ ਸਾਨ ਫਰਾਂਸਿਸਕੋ ਤੋਂ ਗਦਰ ਅਖਬਾਰ ਕੱਢਿਆ। ਇਹ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ। ਲਾਲਾ ਹਰਦਿਆਲ ਜੀ ਕਿੰਨੇ ਕਿੰਨੇ ਵੱਡੇ ਬੰਦੇ ਸੀਗੇ, ਇਹ ਸਭ ਬੰਦਿਆਂ ਦੀ ਬੜੀ ਵੱਡੀ ਦੇਣ ਹੈ। ਸੋ ਮੈਂ ਤਾਂ ਮਤਲਬ ਮੇਰਾ ਤੇ ਸਿਰ ਹੀ ਝੁਕਦਾ ਇਹਨਾਂ ਯੋਧਿਆਂ ਦੇ ਅੱਗੇ, ਬਹੁਤ ਵੱਡੇ ਯੋਧੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਅੰਗਰੇਜ਼ਾਂ ਨੂੰ ਇੱਥੋਂ ਕੱਢਿਆ। ਸੋ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਇਹਨਾਂ ਲਹਿਰਾਂ ਦੇ ਨਾਲ ਜੋੜਨਾ ਪਊਗਾ, ਉਹਨਾਂ ਨੂੰ ਪੜ੍ਹਾਉਣਾ ਪਊਗਾ, ਉਹਨਾਂ ਨੂੰ ਦੱਸਣਾ ਪਊਗਾ ਕਿ ਕੌਣ ਸੀਗੇ ਕੂਕੇ, ਕੌਣ ਸੀ ਗਦਰੀ ਬਾਬੇ, ਕੌਣ ਸੀਗੇ ਬੱਬਰ। ਇਹ ਸਭ ਲਹਿਰਾਂ ਜਿਹੜੀਆਂ ਸਾਡੇ ਬੱਚਿਆਂ ਨੂੰ ਦੱਸਣੀਆਂ ਪੈਣੀਆਂ। ਇਹਦੇ ਤੇ ਸਕੂਲਾਂ ਕਾਲਜਾਂ ਦੀ ਵੀ ਡਿਊਟੀ ਆ, ਪਰ ਸਾਡੀ ਵੀ ਡਿਊਟੀ ਆ ਜਿਹੜੇ ਅਸੀਂ ਮਾਪੇ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਉਂਦੇ ਆ, ਉਹਨਾਂ ਨੂੰ ਘਰੋਂ ਸਿੱਖਿਆ ਦਿਆ ਕਰੋ ਭਈ ਆਹ ਵੀ ਚੀਜ਼ਾਂ ਨਾਲ ਪੜ੍ਹਨੀਆਂ, ਇਹ ਚੀਜ਼ਾਂ ਵੀ ਨਾਲ ਦੇਖਣੀਆਂ। ਸੋ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਖਾਸ ਤੌਰ ਤੇ ਜਥੇਦਾਰ ਨਿਸ਼ਾਨ ਸਿੰਘ ਜੀ ਨੇ ਬਹੁਤ ਅੱਛੇ ਢੰਗ ਦੇ ਨਾਲ ਬਾਬਾ ਜੀ ਬਾਰੇ, ਸਤਿਗੁਰੂ ਰਾਮ ਸਿੰਘ ਜੀ ਦੇ ਬਾਰੇ ਚ ਬਹੁਤ ਵਧੀਆ ਵਿਆਖਿਆ ਉਹਨਾਂ ਨੇ ਕੀਤੀ ਹੈ। ਇਹ ਵਿਆਖਿਆ ਸਾਡੀ ਯੰਗ ਪੀੜ੍ਹੀ ਜਿਹੜੀ ਹੈ ਉਹਨੂੰ ਵੀ ਆਪਾਂ ਜਿਹੜੀ ਕਰੀਏ ਤਾਂ ਜੋ ਸਾਡਾ ਯੂਥ ਜਿਹੜਾ ਸਾਡੇ ਇਸ ਵਿਰਾਸਤ ਦੇ ਨਾਲ ਜਿਹੜਾ ਜੁੜ ਸਕੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਧਾਲੀਵਾਲ ਸਾਹਿਬ। ਸਤਿਗੁਰੂ ਜੀ ਕਿਰਪਾ ਕਰਨਗੇ, ਧਾਲੀਵਾਲ ਸਾਹਿਬ ਨੂੰ ਸਨਮਾਨ ਭੇਟ ਕੀਤਾ ਜਾਵੇਗਾ ਮੰਚ ਵੱਲੋਂ। ਜੋ ਬੋਲੇ ਸੋ ਨਿਹਾਲ। ਤੁਸੀਂ ਉਚੇਚੇ ਤੌਰ ਤੇ ਆਏ ਅੱਜ ਦੇ ਸਮਾਗਮ ਵਿੱਚ, ਤੁਹਾਡਾ ਧੰਨਵਾਦ। ਇਸ ਦੇ ਨਾਲ ਹੀ ਤੁਸੀਂ ਜ਼ਿਕਰ ਕੀਤਾ ਪਹਿਲੇ ਪੰਜਾਬੀ ਪੱਤਰਕਾਰ ਦਾ, ਪਹਿਲੀ ਪੰਜਾਬੀ ਪੱਤਰਕਾਰ ਦਾ। ਕਿਆ ਬਾਤ ਹੈ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਲਮ ਦੇ ਧਨੀ ਹੁੰਦਿਆਂ ਹੋਇਆਂ ਆਪਣਾ ਯੋਗਦਾਨ ਪਾਇਆ ਦੇਸ਼ ਦੀ ਆਜ਼ਾਦੀ ਦੇ ਵਿੱਚ। ਸਮੁੱਚਾ ਪ੍ਰੈਸ ਦਾ ਭਾਈਚਾਰਾ ਵੀ ਇਸ ਮੰਚ ਵਿੱਚ ਹਾਜ਼ਰ ਹੈ, ਇਸ ਸਮਾਗਮ ਵਿੱਚ ਹਾਜ਼ਰ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੂੰ ਵੀ ਜੀ ਆਇਆਂ ਆਖਦਾ ਹਾਂ। ਹੁਣ ਹਜ਼ੂਰੀ ਰਾਗੀ ਜਥੇ ਪਾਸੋਂ ਆਪ ਕੀਰਤਨ ਸਰਵਣ ਕਰੋਗੇ।
ਇਹੋ ਜਿਹੀ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।